ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਲੋ ਦੋਸਤੋ, ਅੱਜ ਨਾ ਤੁਹਾਨੂੰ ਇੱਕ ਹੋਰ ਨਗੀਨਾ ਦਿਖਾ ਰਹੇ ਆ ਬਾਈ ਸਤਨਾਮ ਦੇ ਘਰੋਂ, ਪਿੰਡ ਗੰਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਜਰਸੀ ਦੇ ਵਿੱਚ ਪੈਂਦੀ ਇੱਕ ਖੀਰੀ ਵਹਿੜ ਦਿਖਾ ਰਹੇ ਆ। ਗੱਭਣ ਆ ਗਈ, ਕੁਝ ਕੁ ਦਿਨਾਂ ਦੀ ਕੱਚੀ ਆ ਗਈ, ਬਾਕੀ ਠੰਡੀ ਸੀਲ ਫੁੱਲ ਆ ਗਈ।
ਉਹ ਤਾਂ ਕਰ।
ਬਾਕੀ ਤੁਸੀਂ ਝੋਲੀ ਝੋਲੀ ਚੈੱਕ ਕਰੋ ਬਾਈ, ਮੂੰਹੋਂ ਖੀਰੀ ਆ ਬਾਈ ਕਹਿੰਦਾ, ਬਾਕੀ ਤਸੱਲੀ ਤੁਸੀਂ ਕਰ ਲਿਓ। ਬਾਕੀ ਥਣਾਂ ਦਾ ਗੈਪ ਤੇ ਹਵਾਨਾ ਪੂਰਾ ਸਾਫ਼ ਆ, ਫੁੱਲ ਬਰੀਡ ਦੇ ਵਿੱਚ ਪੈਂਦੀ ਹੈਗੀ, ਚੰਗੀ ਸੰਭੀ ਹੋਈ ਹੈਗੀ। ਤੇ ਤੁਸੀਂ ਫੇਸ ਕੁਆਲਿਟੀ ਚੈੱਕ ਕਰੋ, ਪੂਰਾ ਛੋਟਾ ਮੂੰਹ ਲੱਗਿਆ ਹੋਇਆ ਹੈਗਾ, ਛੋਟੇ ਕੰਨਾਂ ਦੀ ਆ। ਪਹਿਲਾਂ ਤੁਹਾਨੂੰ ਇੱਕ ਵਾਰੀ ਆਪਾਂ ਇਹਦਾ ਤੋਰਾ ਦਿਖਾਉਣੇ ਆ ਤੇ ਫੇਰ ਬਾਈ ਸਤਨਾਮ ਦੇ ਨਾਲ ਗੱਲਬਾਤ ਕਰਾਵਾਂਗੇ। ਇੱਧਰੋਂ ਤੋਰ ਲਈ ਸਤਨਾਮ ਨੇ। ਦੇਖੋ ਬਾਈ, ਫੁੱਲ ਬਰੀਡ ਦੇ ਵਿੱਚ ਪੈਂਦੀ ਇੱਕ ਫਾਰਮ ਦਾ ਨਗੀਨਾ ਹੀ ਆ। ਬਾਈ ਕਹਿੰਦਾ ਵੀ ਫਾਰਮ ਦੇ ਵਿੱਚੋਂ ਹੀ ਲਈ ਹੈਗੀ। ਤੇ ਚੈੱਕ ਕਰੋ ਬਾਈ ਤੁਸੀਂ, ਦੇਖੋ ਝੋਲੀ ਝੋਲੀ ਦੇਖੋ ਪੂਰੀ ਚੰਗੀ ਹੈਗੀ। ਦੇਖੋ ਬਾਈ ਪਿੱਛੋਂ ਦੇਖੋ, ਐ ਨਗੀਨਾ ਪੀਸ ਆ, ਪੂਰੇ ਚੰਗੇ ਦੁੱਧ ਦੀ ਉਮੀਦ ਹੈਗੀ ਇਹ ਤੋਂ। ਮੋੜ ਲੈ, ਮੋੜ ਲੈ, ਇੱਧਰ ਹੀ ਲਾ ਤੂੰ। ਘਰ ਦੇ ਬਾਹਰ ਬੰਨੀ ਹੋਣ ਕਰਕੇ ਤੋਰਨ ਦਾ ਥੋੜਾ ਜਿਹਾ ਦਿੱਕਤ ਆਉਂਦੀ ਹੈਗੀ, ਧੁੱਪੇ ਬੰਨੀਆਂ ਹੋਈਆਂ ਸੀਗੀਆਂ ਇੱਥੇ। ਤੇ ਦੇਖੋ ਬਾਈ, ਪੂਰੀ ਚੰਗੀ ਵਹਿੜ ਆ ਗਈ, ਨਗੀਨਾ ਕਹਿ ਸਕਦੇ ਆਪਾਂ ਇਹਨੂੰ, ਤੋਹਫਾ ਹੀ ਆ। ਬਾਹਲੇ ਵੀਰਾਂ ਦਾ ਫੋਨ ਆਉਂਦਾ ਸੀ, ਕਹਿੰਦੇ ਬਾਈ ਕੋਈ ਜਰਸੀ ਚੰਗੀ ਦੀ ਵੀਡੀਓ ਲੈ ਕੇ ਆਓ। ਤੇ ਤੁਸੀਂ ਚੈੱਕ ਕਰੋ ਬਾਈ, ਕਰ ਲਓ ਸੌਦਾ। ਜਿਹੜੇ ਜਿਹੜੇ ਵੀਰ ਨੇ ਪਹਿਲਾਂ ਦੇਖ ਲਈ ਤੇ ਬਾਈ ਸਤਨਾਮ ਗੱਲਬਾਤ ਕਰਾਉਣੇ ਆਪਾਂ। ਕੀ ਹਾਲ ਆ ਸਤਨਾਮ?
ਵਧੀਆ ਬਾਈ, ਹੋਰ ਸੁਣਾਓ ਕੀ ਹਾਲ ਹੈ?
ਠੀਕ ਹੈ, ਠੀਕ ਹੈ। ਲੈ ਮੋਬਾਈਲ ਨੰਬਰ ਦੱਸੀ ਆਪਣਾ।
ਮੋਬਾਈਲ ਬਾਈ ਨੰਬਰ 947887 73057।
ਠੀਕ ਹੈ, ਠੀਕ ਹੈ। ਤੇ ਆਪਾਂ ਨੂੰ ਸੀਮਨ ਦਾ ਤਾਂ ਪਤਾ ਨਹੀਂ ਹੋਣਾ ਹਨਾ ਆਪਾਂ?
ਸੀਮਨ ਦਾ ਨਹੀਂ ਬਾਈ ਆਪਾਂ ਨੂੰ ਪਤਾ।
ਹਾਂ, ਤੇ ਜੇ ਆਪਾਂ ਗੱਲ ਕਰੀਏ ਦੰਦੋਂ ਖੀਰੀ ਆ ਹਨਾ?
ਦੰਦੋਂ ਖੀਰੀ ਆ ਬਾਈ।
ਠੀਕ ਹੈ। ਤੇ ਸਤਨਾਮ ਰੇਟ ਕੀ ਕਰਤਾ ਜਾਇਜ਼ ਆ?
ਰੇਟ ਬਾਈ 90 ਚ ਮਾਣ ਤਾਨ ਕਰ ਦਾਂਗੇ।
90 ਚੋਂ ਮਾਨ ਤਾਂ।
ਹਾਂ ਬਾਈ।
ਲਓ ਬਾਈ, ਬਿਲਕੁਲ ਜਾਇਜ਼ ਮੁੱਲ ਕਰਿਆ ਬਾਈ ਨੇ। ਤੇ ਇਹੀ ਵਹਿੜ ਜੇ ਕਿਸੇ ਚੰਗੇ ਬੰਦੇ ਕੋਲੇ ਹੁੰਦੀ ਜਾਂ ਕਹਿ ਲਈਏ ਵੱਡੇ ਵਪਾਰੀ ਕੋਲੇ ਹੁੰਦੀ ਤਾਂ 1.5 ਲੱਖ ਮੁੱਲ ਕਰਨਾ ਸੀਗਾ। 90,000 ਰੁਪਿਆ ਬਾਈ ਨੇ ਡਿਮਾਂਡ ਕੀਤੀ ਆ। ਤੇ ਸਤਨਾਮ ਜੇ ਆਪਾਂ ਗੱਲ ਕਰੀਏ ਵੀ ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਬਾਈ 17-18 ਕਿਲੋ ਖੁੱਲਾ ਪਾ ਦੂਗੇ, 5-7 ਦਿਨਾਂ ਦੀ ਕੱਚੀ ਹੈਗੀ।
5-7 ਦਿਨਾਂ ਦੀ ਕੱਚੀ ਆ। ਠੀਕ ਆ। ਲੈ ਦੇਖੋ ਬਾਈ,
ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ ਨਾ।
ਬਹੁਤ ਢਿੱਲਾ ਹਨਾ ਇਹ ਤਾਂ। ਦੇਖੋ ਬਾਈ, ਬਾਕੀ ਜਿਹੜੇ ਵੀਰ ਨੂੰ ਚੰਗੀ ਲੱਗੀ ਤਾਂ ਬਾਈ ਸਤਨਾਮ ਸੰਪਰਕ ਕਰ ਲਿਓ।
ਠੰਡੀ ਸੀਲ ਫੁੱਲ ਆ ਗਈ।
ਨੰਬਰ ਆ ਜਿਹੜਾ ਬਾਈ ਦਾ ਟਾਈਟਲ ਦੇ ਵਿੱਚ ਚੱਲੀ ਜਾਂਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਜੇ ਕਿਸੇ ਹੋਰ ਵੀਰ ਨੇ ਇਦਾਂ ਦੀ ਵੀਡੀਓ ਕਰਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਆ ਜੀ 9780905653। ਧੰਨਵਾਦ ਜੀ ਸਾਰਿਆਂ ਦਾ।